ਜੀਉਣ ਵਾਸਤੇ ਪਰ ਹਵਾ ਦਿੰਦੀਆਂ ਨੇ। ਜਦੋਂ ਕਰੋਨਾ ਆਇਆ, ਦੁਨੀਆ ਦੇ ਵਿੱਚ ਦਰਖਤਾਂ ਨੇ ਸਾਨੂੰ ਬਚਾਇਆ, ਪਰ ਸਾਡੇ ਆਹ ਲੋਕ ਇਹ ਕਰੋਨਾ ਦੁਬਾਰਾ ਲਿਆ ਰਹੇ ਨੇ ਮਨੁੱਖਤਾ ਨੂੰ ਮਾਰਨ ਵਾਸਤੇ। ਅੰਮ੍ਰਿਤਧਾਰੀ ਹੋ ਸਕਦੇ ਨੇ, ਕੋਈ ਵੀ ਹੋ ਸਕਦੇ ਨੇ, ਪਰ ਇਹਨਾਂ ਨੂੰ ਮੇਰੀਆਂ ਲਾਹਨਤਾਂ ਨੇ। ਅਵਤਾਰ ਸਿੰਘ ਭੱਟੀਆਂ ਵੱਲੋਂ, ਸ਼ਹੀਦ ਭਗਤ ਸਿੰਘ ਵਿਚਾਰ ਮੰਚ ਵੱਲੋਂ ਮੈਂ ਕਦੇ ਝੁਕਦਾ ਨਹੀਂ। ਰੋਜ਼ਾਨਾ ਘੁੰਗਰਾਲੀ ਵਿੱਚ ਧਰਨਾ ਵਾਂ, 2-2 ਘੰਟੇ ਉੱਥੇ ਭਾਸ਼ਣ ਦਿੰਨਾ, ਗੀਤ ਸੁਣਾਉਣਾ ਵਾਂ ਵੀ ਭਾਈ ਆ ਜਾਓ, ਆਹ ਫੈਕਟਰੀਆਂ ਲੱਗ ਰਹੀਆਂ ਨੇ, ਆਹ ਫੈਕਟਰੀਆਂ ਨੂੰ ਕੌਣ ਬੰਦ ਕਰਾਊ ਦੱਸੋ? ਇਹ ਜੀ ਅੱਗ ਇਕਲਾਹੇ ਵੱਲ ਨੂੰ ਵੱਧ ਗਈ ਵੀਰੋ, ਤੁਸੀਂ ਦੱਸੋ ਕੌਣ ਬੁਝਾਊਗਾ? ਇੱਥੇ ਕਿੰਨੀ ਦੇਰ ਹੋ ਗਈ, ਇਹਨੇ ਮੇਰੇ ਵੀਰ ਨੇ, ਅਵਤਾਰ ਸਿੰਘ ਤਾਰੀ ਨੇ ਫੋਨ ਕਰਿਆ, ਹੁਣ ਤੱਕ ਕੋਈ ਵੀ ਨਾ ਐਂਬੂਲੈਂਸ ਪੁਲਿਸ ਦੀ, ਨਾ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਨਹੀਂ ਪਹੁੰਚੀਆਂ। ਉਹ ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਨੂੰ ਵੀ, ਉਹ ਵੀ ਨਹੀਂ ਪਹੁੰਚੇ। ਵੀ ਯਾਰ ਕੋਈ ਆ ਲੋਕ ਤੜਫ ਰਹੇ ਨੇ, ਬੋਲ ਰਹੇ ਨੇ, ਕਿਹਦੇ ਵਾਸਤੇ ਬੋਲ ਰਹੇ ਨੇ? ਸਾਡਾ ਕੋਈ ਸ਼ੌਂਕ ਨਹੀਂਗਾ। ਆ ਜਾਨਵਰ ਸਾਡੇ ਮਿੱਤਰ ਨੇ, ਇਹ ਧਰਤੀ ਦੇ ਜੀਅ ਮਿੱਤਰ ਨੇ, ਕਿਹੜਾ ਵੀ ਜੀਅ ਆ ਉਹ ਸਾਡਾ ਮਿੱਤਰ ਆ। ਆ ਦੇਖੋ ਮਿੱਤਰਾਂ ਨੂੰ ਮਾਰਿਆ ਜਾ ਰਿਹਾ ਵੀਰੋ, ਇਹ ਮਿੱਤਰਾਂ ਨੂੰ
ਸਾਨੂੰ ਤਾਂ ਪਹਿਲਾਂ ਹੀ ਇੱਥੋਂ ਦਰਖਤਾਂ ਦੀ ਬੜੀ ਪ੍ਰੋਬਲਮ ਆਉਂਦੀ
ਅਕਲ ਲੈ ਲਓ, ਨਹੀਂ ਤਾਂ ਇਹ ਧਰਤੀ ਖਤਮ ਹੋ ਜਾਣੀ ਆ।
ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਇਹਨਾਂ ਤੇ ਪਰਚੇ ਦਰਜ ਕਰਨੇ ਚਾਹੀਦੇ ਨੇ ਅੱਗ ਲਾਉਣ ਵਾਲਿਆਂ ਦੇ ਉੱਪਰ।
ਖਤਮ ਹੋ ਜਾਣੀ ਆ।
ਤਾਂ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ, ਅਵਤਾਰ ਸਿੰਘ ਤਾਰੀ।
ਪੰਛੀ ਮਾਰ ਕੇ, ਇਹ ਜੀਵ ਮਾਰ ਕੇ, ਇਸੇ ਤਰ੍ਹਾਂ ਤਰ੍ਹਾਂ ਦੇ ਜੀਵ ਨੇ ਜਿਹੜੇ ਸਾਡੇ ਸਾਥੀ ਨੇ, ਜਦੋਂ ਉਹ ਮਰ ਗਏ ਤੁਸੀਂ।